ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਅਹਿਸਾਨ ਕਰ ਰਿਹਾ ਤੁਹਾਡੇ ਤੇ, ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ, ਬੜੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ। ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ। ਕਿਸੇ ਨੇ ਕੋਈ ਸੋਚਿਆ ਨਹੀਂ ਜੀ। ਜਿਹੜਾ ਆਉਂਦਾ ਸੀ ਆਪਦੇ ਧੀਆਂ ਪੁੱਤਾਂ ਬਾਰੇ ਸੋਚਦਾ ਸੀ, ਲੋਕਾਂ ਬਾਰੇ ਤਾਂ ਸੋਚਿਆ ਨਹੀਂ ਉਹਨਾਂ ਨੇ। ਚੁੱਲ੍ਹੇ ਬੁਝਾ ਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਖਾ ਗਈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ। ਰੋਟੀ ਦੇ ਚੱਕਰਾਂ 'ਚ ਹੀ ਪਾ ਰੱਖਿਆ ਸੀ ਤਾਂ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਤੇਰਾਂ ਸੌ ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ, ਪੰਜਾਹ ਹਜ਼ਾਰ ਦੇ ਨੇੜੇ ਤੇੜੇ ਪੌਣੇ ਤਿੰਨ ਸਾਲਾਂ 'ਚ ਨੌਕਰੀਆਂ ਦੇ ਚੁੱਕੇ ਹਾਂ ਅਸੀਂ। ਔਰ ਇੱਕ ਵੀ ਬੰਦਾ ਉਹਦੇ 'ਚੋਂ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ, ਇੱਕ ਰੁਪਈਆ ਲੱਗ ਗਿਆ ਸਾਡਾ ਸਿਫਾਰਿਸ਼ ਤੇ, ਜਾਂ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ, ਫਲਾਨੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ। ਇੱਕ ਬੰਦਾ ਕਹਦੇ ਉੱਠ ਕੇ, ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ। ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ। ਅਸੀਂ ਆਉਣ ਸਾਰ ਮਾਰਚ ਦੇ ਵਿੱਚ, ਮਾਰਚ ਬਾਈ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ। ਅਕਤੂਬਰ 'ਚ ਅਸੀਂ ਬੰਦ ਪਈ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ, ਝਾਰਖੰਡ ਦੇ ਵਿੱਚ ਹੈ ਜੀ ਉਹ ਪਛਵਾੜਾ। ਅਸੀਂ ਕਿਹਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਹੈ ਆਪਾਂ ਇੱਧਰੋਂ ਉੱਧਰੋਂ ਕਿਉਂ ਲੈਂਦੇ ਹਾਂ? ਉਹ ਇੱਧਰੋਂ ਉੱਧਰੋਂ ਤਾਂ ਲੈਂਦੇ ਸੀ, ਉਹਨਾਂ ਨੂੰ ਇੱਧਰੋਂ ਉੱਧਰੋਂ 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 ਹੋ ਜਾਂਦਾ ਸੀ। ਮੈਂ ਕਿਹਾ ਆਪਦੀ ਮਿੱਲ ਚਲਾਈਏ ਯਾਰ, ਆਪਦੀ ਜਿਹੜੀ ਹੈ ਖਾਨ ਚਲਾਈਏ, ਚੱਲਦੀ ਹੈ। ਤੇ ਕੋਲਾ ਆ ਗਿਆ ਤਾਂ ਸਾਡੇ ਕੋਲ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀਕੇ ਕੰਪਨੀ ਦਾ ਸੀਗਾ, ਵੀ ਉਹ ਵਿਕ ਰਿਹਾ। ਅਸੀਂ ਕਿਹਾ ਕਰੋ ਗੱਲ ਸਾਡੇ ਨਾਲ, ਫਿਰ ਸਾਡੇ ਕੋਲ ਕੋਲਾ ਹੈਗਾ। ਪਹਿਲੀ ਵਾਰ ਹੋਇਆ ਨਹੀਂ ਆ ਕੇ ਗੌਰਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ, ਦੋਸਤਾਂ ਮਿੱਤਰਾਂ ਨੂੰ। ਅਸੀਂ ਉਲਟਾ ਕੀਤਾ, ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ।
ਪੰਜ ਸੌ ਚਾਲੀ ਮੈਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ ਇੱਕ ਹਜ਼ਾਰ ਅੱਸੀ ਕਰੋੜ ਚ। ਬਹੁਤ ਸਸਤਾ ਸੌਦਾ ਜੀ ਇਹ, ਚੱਲਦਾ ਹੈ। ਨਾਲੇ ਜੇ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ ਚਾਰ ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ ਅੱਠ ਕਰੋੜ ਪੈਂਤੀ ਲੱਖ ਰੁਪਇਆ ਪਰ ਯੂਨਿਟ, ਜਿਹੜੀ ਕਿ ਆਪਾਂ ਨੂੰ ਹੁਣ ਦੋ ਕਰੋੜ ਪਰ ਯੂਨਿਟ ਪਈ ਹੈ। ਯਾਨੀ ਕਿ ਆਪਾਂ ਪੰਜ ਹਜ਼ਾਰ ਕਰੋੜ ਦੀ ਚੀਜ਼ ਹਜ਼ਾਰ ਚ ਲੈ ਲਈ। ਘਟਾਇਆ, ਪੈਸੇ ਵੀ ਘਟਵਾਏ ਉਹਨਾਂ ਤੋਂ ਕਹਿ ਕੇ, ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ਾਪਿੰਗ ਕਰਨ ਜਾਂਦੇ ਹਾਂ, ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸਦੇ ਆ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾ ਲਾ ਯਾਰ, ਕੋਈ ਨਹੀਂ ਯਾਰ, ਤੇ ਤੇਰੇ ਤੋਂ ਸੌਦਾ ਲੈਂਦੇ ਆ, ਵੀ ਥੋੜੇ ਤਾਂ ਘਟਾ ਲਾ ਯਾਰ, ਥੋੜਾ ਜਿਹਾ ਐ ਨਾ ਕਰ, ਪੰਜ ਰੁਪਏ ਹੋਰ। ਐਂ ਕਰ ਕਰਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਬਚਾ ਰਹੇ ਹਾਂ, ਕਿਉਂਕਿ ਪੰਜਾਬ ਦਾ ਪੈਸਾ ਤੁਹਾਡਾ ਪੈਸਾ ਹੈ, ਤੁਹਾਡੇ ਤੇ ਲਾਉਣਾ ਹੈ। ਸੋ ਮੈਂ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ। ਕੰਪੀਟੀਸ਼ਨ ਅੱਜ ਅੱਜ ਬ੍ਰੇਨਸਟਾਰਮਿੰਗ ਹੋਊਗੀ, ਸਾਰੇ ਮਿਲੋਗੇ। ਜਿਵੇਂ ਉਹ ਦੱਸ ਰਹੀ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ, ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ, ਪਤਾ ਲੱਗੂਗਾ ਅੱਜ। ਦੱਸੋ ਇੱਕ ਦੂਜੇ ਨੂੰ, ਗੁਆਂਢੀ ਆਉਣਗੇ ਤੁਹਾਡੇ ਕੋਲ, ਰਿਸ਼ਤੇਦਾਰ ਆਉਣਗੇ ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਜ਼ਰੂਰ ਦੱਸੋ। ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ, ਤੁਸੀਂ ਪੇਪਰ ਦੇਣ ਵਾਲੇ ਬਣੋ ਬਸ। ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ, ਤੁਸੀਂ ਪੇਪਰ ਦੇਣ ਵਾਲੇ ਬਣੋ ਬਸ। ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ, ਹਰ ਹਰ ਇੱਕ ਹਰ ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ, ਤਾਂ ਇੱਕ ਸਮਝ ਲਓ ਮੌਕਾ ਮਿਲ ਗਿਆ, ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ। ਮੇਰੇ ਕੋਲ ਇਹੋ ਜਿਹੇ ਵੀ ਐਗਜ਼ਾਮਪਲਾਂ ਨੇ ਕਿ ਦੋ ਦੋ ਸਾਲਾਂ 'ਚ ਤਿੰਨ ਤਿੰਨ ਨੌਕਰੀਆਂ, ਪਹਿਲਾਂ ਪਟਵਾਰੀ ਦੀ, ਫਿਰ ਐਸਡੀਓ, ਫਿਰ ਡੀਐਸਪੀ ਦੀ ਵੀ ਮਿਲ ਗਈ। ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ। ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆਇਆ, ਅਸੀਂ ਮੇਰਾ ਮੇਰਾ ਇਹੀ ਸੀਗਾ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਆ। ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ, ਉਦੋਂ ਵੀ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ, ਖਾਲੀ ਹੋ ਗਏ ਪਿੰਡਾਂ ਦੇ ਪਿੰਡ। ਫਿਰ ਭਗਤ ਸਿੰਘ ਹੋਰਾਂ ਨੂੰ ਕੀ ਜਵਾਬ ਦਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਹਾਂ ਵੀ ਲੈ ਜਾਓ ਜੀ।